Sidhu Moose Wala ਦੇ ਮਾਤਾ Charan Kaur ਅੱਜ ਸਮਾਓ ਪਿੰਡ ਪਾਲ ਸਿੰਘ ਸਮਾਓ ਦੇ ਘਰ ਪਹੁੰਚੇ, ਜਿੱਥੇ ਪਾਲ ਸਿੰਘ ਸਮਾਓ ਵੱਲੋਂ ਲੋਹੜੀ ਦਾ ਪ੍ਰੋਗਰਾਮ ਰੱਖਿਆ ਹੋਇਆ ਸੀ ਤੇ ਨਿੱਕੇ ਸਿੱਧੂ ਦੀ ਇਹ ਪਹਿਲੀ ਲੋਹੜੀ ਹੋਣ ਕਰਕੇ ਮਾਤਾ Charan Kaur ਵੱਲੋਂ ਲੋਹੜੀ ਦਾ ਭੁੱਗਾ ਵੀ ਬਾਲਿਆ ਗਿਆ। ਮਾਤਾ Charan Kaur ਦੇ ਨਾਲ ਫੀਮੇਲ ਸਿੰਗਰ ਅਮਰ ਨੂਰੀ ਵੀ ਇਸ ਪ੍ਰੋਗਰਾਮ ਵਿੱਚ ਸ਼ਾਮਲ ਹੋਏ। ਪ੍ਰੋਗਰਾਮ ਤੋਂ ਬਾਅਦ ਮਾਤਾ Charan Kaur ਤੇ ਅਮਰ ਨੂਰੀ ਕੀ ਬੋਲੇ, ਦੇਖੋ ਅੱਗੇ ਪੂਰੀ ਵੀਡੀਓ।
ਲੋਹੜੀ, ਤੀਆਂ ਜੋ ਬੇਟਾ ਸਾਰਿਆਂ ਨੂੰ ਖੁਸ਼ੀਆਂ ਵੰਡਣ ਦੀ ਕੋਸ਼ਿਸ਼ ਕਰਦਾ ਹੈ। ਇੱਥੇ ਆ ਕੇ, ਕਿਉਂਕਿ ਨਾਨਕ ਦੁਖੀਆ ਸਭ ਸੰਸਾਰ, ਕਿਸੇ ਨੂੰ ਕੋਈ, ਕਿਸੇ ਨੂੰ ਕੋਈ ਕਹਾਣੀ ਚੱਲਦੀ ਰਹਿੰਦੀ ਹੈ, ਪਰ ਅਜਿਹੇ ਮੌਕਿਆਂ ਤੇ ਆ ਕੇ ਥੋੜਾ ਜਿਹਾ ਦਰਦ ਤੋਂ ਪਰੇ ਹੋ ਕੇ, ਦਰਦ ਪਰੇ ਕਰਨ ਵਾਲੇ ਤਾਂ ਨਹੀਂ ਹੈਗੇ, ਪਰ ਫਿਰ ਵੀ ਇੱਥੇ ਆ ਕੇ ਥੋੜਾ ਜਿਹਾ ਸਕੂਨ ਮਿਲਦਾ ਹੈ। ਬੱਚਾ ਬਹੁਤ ਕੋਸ਼ਿਸ਼ ਕਰ ਰਿਹਾ ਹੈ, ਜਿਵੇਂ ਅਲੋਪ ਹੋ ਰਹੀਆਂ ਤੀਆਂ ਮੈਂ ਬਹੁਤ ਸਮੇਂ ਤੋਂ ਦੇਖਦੀ ਆ ਰਹੀ ਸੀ, ਪਰ ਹੁਣ ਮੈਂ ਇਹਦੇ ਨਾਲ ਦਿਲ ਤੋਂ ਜੁੜੀ ਹੋਈ ਹਾਂ। ਮੇਰਾ ਪਰਿਵਾਰ ਸਾਰਾ ਇਹ ਸਾਨੂੰ ਦਰਦ ਚੋਂ ਕੱਢਣ ਦੀ ਕੋਸ਼ਿਸ਼ ਕਰਦਾ ਹੈ। ਪਰਮਾਤਮਾ ਇਹਨੂੰ ਚੜ੍ਹਦੀ ਕਲਾ ਬਖਸ਼ੇ ਤੇ ਐਸੇ ਤਰ੍ਹਾਂ ਇਹਦੇ ਵਿਹੜੇ ਦੇ ਵਿੱਚ ਮੇਲੇ ਲੱਗਦੇ ਰਹਿਣ ਤੇ ਰੌਣਕਾਂ ਲੱਗੀਆਂ ਰਹਿਣ ਤੇ ਸਾਡੇ ਵਰਗੀਆਂ ਦੁਖਿਆਰੀਆਂ ਮਾਵਾਂ ਨੂੰ ਵੀ ਥੋੜਾ ਜਿਹਾ ਸਕੂਨ ਮਿਲਦਾ ਇੱਥੇ ਆ ਕੇ। ਮੈਂ ਤਹਿ ਦਿਲੋਂ ਬਾਲ ਬੇਟੇ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਪਰਮਾਤਮਾ ਇਹਨੂੰ ਚੜ੍ਹਦੀ ਕਲਾ ਵਿੱਚ ਰੱਖੇ, ਖੁਸ਼ੀਆਂ ਬਖਸ਼ੇ।
ਨੂਰੀ ਦੀ ਤੇ ਇੱਕ ਮਿੰਟ ਬੁਲਾਓ, ਭਾਵੇਂ ਬੁਲਾਏ।
ਲੱਗ ਰਿਹਾ ਹੈ ਕਿਉਂਕਿ ਧੀਆਂ ਭੈਣਾਂ ਸਾਰੀਆਂ ਦੇ ਚਿਹਰਿਆਂ ਤੇ ਖੁਸ਼ੀਆਂ ਨੇ। ਸਾਡੀ ਭੈਣ, ਉਹਦੇ ਚਿਹਰੇ ਤੇ ਖੁਸ਼ੀ ਆ, ਕਿਉਂਕਿ ਦੂਜਿਆਂ ਨੂੰ ਖੁਸ਼ੀਆਂ ਵੰਡਣੀਆਂ ਵੀ ਬਹੁਤ ਵੱਡੀ ਗੱਲ ਹੁੰਦੀ ਆ। ਤੁਹਾਡੇ ਅੰਦਰ ਦਰਦ ਆ, ਆਪਣੇ ਦਰਦ ਨੂੰ ਅੰਦਰ ਸਮਾ ਲੈਣਾ ਔਰ ਦੂਜਿਆਂ ਨੂੰ ਸਮਾਈਲ ਦੇ ਕੇ ਖੁਸ਼ੀਆਂ ਦੇਣੀਆਂ, ਇਹ ਵੀ ਬਹੁਤ ਵੱਡਾ ਕਹਿੰਦੇ ਇੱਕ ਦਾਨ ਹੁੰਦਾ ਹੈ, ਬਹੁਤ ਵੱਡੀ ਸੇਵਾ ਹੁੰਦੀ ਹੈ ਕਿਸੇ ਦੀ ਝੋਲੀ 'ਚ ਖੁਸ਼ੀ ਪਾਉਣੀ।
ਮਾਤਾ Charan Kaur ਜੀ ਦਾ ਆਪਣਾ ਪਿੰਡ ਹੈ। ਅਸੀਂ ਜਿੱਥੇ ਮੇਰਾ ਇਹਨਾਂ ਦੇ ਨਾਲ ਇੱਕ ਮਾਂ ਪੁੱਤ ਦਾ ਰਿਸ਼ਤਾ, ਉਹਦੇ ਨਾਲ ਨਾਲ ਇੱਕ ਭਰਾ ਦਾ ਰਿਸ਼ਤਾ ਵੀ ਹੈ, ਇੱਕ ਪੇਕਿਆਂ ਦਾ ਰਿਸ਼ਤਾ ਵੀ ਹੈ। ਅਸੀਂ ਹਰ ਕੋਸ਼ਿਸ਼ ਕੀਤੀ ਹੈ, ਹਰ ਸਮਾਗਮ ਸਾਡਾ ਸਾਡੇ ਪਿਆਰੇ ਵੀਰ, ਜਿਨ੍ਹਾਂ ਨੂੰ ਅਸੀਂ ਕਦੇ ਵੀ ਸੱਤ ਜਨਮਾਂ ਤੱਕ ਭੁੱਲ ਨਹੀਂ ਸਕਦੇ, ਸਾਡਾ ਵੀਰ ਸੁਖਦੀਪ ਸਿੰਘ ਸਿੱਧੂ, sidhumoosewala, ਅਸੀਂ ਹਰ ਚੀਜ਼ ਸਾਡੀ ਉਹਨਾਂ ਨੂੰ ਸਮਰਪਿਤ ਹੈ। ਕੋਸ਼ਿਸ਼ ਕਰਦੇ ਹੁੰਦੇ ਹਾਂ ਅਸੀਂ ਵੀ ਅਸੀਂ ਇੰਨਾ ਕੁ ਯੋਗਦਾਨ ਪਾਈਏ ਵੀ ਸਾਡੀ ਮਾਂ ਨੂੰ ਜਿੰਨੀ ਕੁ ਖੁਸ਼ੀ ਹੋ ਸਕਦਾ ਸਾਡੇ ਵੱਲੋਂ ਅਸੀਂ ਦੇ ਸਕੀਏ। ਅਸੀਂ ਸਿੱਧੂ ਤਾਂ ਬਣ ਨਹੀਂ ਸਕਦੇ, ਕਦੇ ਵੀ ਨਹੀਂ ਬਣ ਸਕਦੇ, ਪਰ ਮਾਤਾ ਦੇ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਨੂੰ ਹੌਸਲਾ ਦੇਣ ਦੇ ਲਈ ਅਸੀਂ ਅਕਸਰ ਕੋਸ਼ਿਸ਼ ਕਰਦੇ ਹਾਂ। ਭਾਵੇਂ ਸਾਡੇ ਤੋਂ ਸਾਡੇ ਵੀਰੇ ਦਾ ਦੁੱਖ ਕਦੇ ਨਹੀਂ ਝੱਲ ਹੋਣਾ। ਹਮੇਸ਼ਾ ਹੀ ਅਸੀਂ ਉਹਨਾਂ ਦੀ ਗੱਲ ਕਰਨ ਲੱਗੇ ਇਮੋਸ਼ਨਲ ਹੋ ਜਾਂਦੇ ਹਾਂ। ਹੁਣ ਵੀ ਅੰਦਰੋਂ ਮੇਰਾ ਜਿਗਰ ਆ ਜਿਹੜਾ ਉਹ ਰੋ ਰਿਹਾ, ਪਰ ਅਸੀਂ ਸਮਾਜ ਦੇ ਵਿੱਚ ਜਿਉਣਾ ਹੁੰਦਾ, ਸਮਾਜ ਦੇ ਵਿੱਚ ਵਿਚਰਨਾ ਹੁੰਦਾ, ਅਸੀਂ ਉਹਨਾਂ ਦੇ ਅਧੂਰੇ ਛੱਡੇ ਹੋਏ ਕੰਮਾਂ ਨੂੰ ਨੇਪਰੇ ਚਾੜਨਾ ਹੁੰਦਾ, ਉਹਨਾਂ ਦੇ ਦੇਖੇ ਹੋਏ ਸੁਪਨਿਆਂ ਨੂੰ ਅਸੀਂ ਪੂਰਾ ਕਰਨਾ ਹੁੰਦਾ। ਸੋ ਅੱਜ ਅਸੀਂ ਮਾਤਾ ਜੀ ਨੂੰ ਲੋਹੜੀ ਦਾ ਤਿਉਹਾਰ, ਹਰ ਸਾਲ ਆਪਾਂ ਧੀਆਂ ਨੂੰ ਲੋਹੜੀ ਦਿੰਦੇ ਆ। ਸਮਾਜ ਦੇ ਵਿੱਚ ਕੈਸੇ ਤਿਉਹਾਰ ਮਨਾਏ ਜਾਂਦੇ ਨੇ ਉਹਨਾਂ ਧੀਆਂ ਦੇ ਲਈ ਜਿਹੜੀਆਂ ਟੁੱਟੀਆਂ ਹੁੰਦੀਆਂ ਨੇ, ਜਿਨ੍ਹਾਂ ਨੂੰ ਕਿਤੋਂ ਨਾ ਕਿਤੋਂ ਅਧੂਰੀਆਂ ਨੇ। ਗੱਲਾਂ ਅਮੀਰੀ ਗਰੀਬੀ ਔਰਤਾਂ ਦੌਲਤਾਂ ਦੀ ਨਹੀਂ ਹੁੰਦੀ, ਪਰ ਰੂਹ ਦੀ ਹੁੰਦੀ ਹੈ। ਕਿਤੇ ਨਾ ਕਿਤੇ ਅਸੀਂ ਜਦੋਂ ਸਾਰੇ ਟੁੱਟੇ ਹੋਏ ਇੱਕ ਮੰਚ ਤੇ ਇਕੱਠੇ ਹੁੰਦੇ ਆ, ਇਹ ਸਾਡੇ ਤਿਉਹਾਰ, ਸਾਡੀਆਂ ਰਵਾਇਤਾਂ ਸਾਨੂੰ ਬੜਾ ਮਜ਼ਬੂਤ ਬਣਾਉਂਦੀਆਂ ਨੇ। ਤੁਸੀਂ ਸਾਰੇ ਜਾਣਦੇ ਹੋ ਵੀ ਸਾਡੇ ਜਿਹੜੇ ਅਸੀਂ ਬੰਦ ਹੋਈਆਂ ਤੀਆਂ ਦਾ ਮੇਲਾ ਆਰੰਭ ਕਰਿਆ, ਪਿੰਡ ਸਮਾਉਂ ਦੀਆਂ ਤੀਆਂ ਪੂਰੇ ਵਿਸ਼ਵ ਦੇ ਵਿੱਚ ਮਸ਼ਹੂਰ ਹੋਈਆਂ, ਪਿੰਡੋਂ ਪਿੰਡ ਵਿੱਚ ਤੀਆਂ ਲੱਗਣ ਲੱਗੀਆਂ। ਅਸੀਂ ਲੋਹੜੀ ਸੀ ਜਿਹੜੀ, ਇਹ ਵੀ ਬੜੀ ਦਿਲ ਦੇ ਨੇੜੇ ਆ। ਉਹਨਾਂ ਭੈਣਾਂ ਨੂੰ ਪਤਾ ਜਿਨ੍ਹਾਂ ਦੇ ਭਰਾ ਤੁਰ ਜਾਂਦੇ ਨੇ, ਉਹਨਾਂ ਮਾਵਾਂ ਨੂੰ ਪਤਾ ਜਿਨ੍ਹਾਂ ਦੇ ਜਿਗਰ ਦੇ ਟੁਕੜੇ ਤੁਰ ਤੁਰ ਜਾਂਦੇ ਨੇ। ਤੇ ਕਿਤੇ ਨਾ ਕਿਤੇ ਅਸੀਂ ਉਹਨਾਂ ਨੂੰ ਹੌਸਲਾ ਦੇਣ ਦੇ ਲਈ, ਉਹਨਾਂ ਨੂੰ ਸਤਿਕਾਰ ਦੇਣ ਦੇ ਲਈ ਅਸੀਂ ਇਹਨਾਂ ਤਿਉਹਾਰਾਂ ਨੂੰ ਮੁੜ ਸੁਰਜੀਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੋ ਸਾਡੀ ਤਮੰਨਾ ਸੀ, ਵੀਰੇ ਸਿੱਧੂ ਦੀ ਵੀ ਤਮੰਨਾ ਸੀ, ਉਹ ਜਿਉਂਦੇ ਜੀ ਮੇਰੇ ਨਾਲ ਗੱਲ ਹੋਈ ਸੀ ਇੱਕ ਵਾਰ, ਮੈਨੂੰ ਬੜਾ Charan Kaur ਜੀ ਦਾ ਆਪਣਾ ਪਿੰਡ ਹੈ। ਅਸੀਂ ਜਿੱਥੇ ਮੇਰਾ ਇਹਨਾਂ ਦੇ ਨਾਲ ਇੱਕ ਮਾਂ ਪੁੱਤ ਦਾ ਰਿਸ਼ਤਾ, ਉਹਦੇ ਨਾਲ ਨਾਲ ਇੱਕ ਭਰਾ ਦਾ ਰਿਸ਼ਤਾ ਵੀ ਹੈ, ਇੱਕ ਪੇਕਿਆਂ ਦਾ ਰਿਸ਼ਤਾ ਵੀ ਹੈ। ਅਸੀਂ ਹਰ ਕੋਸ਼ਿਸ਼ ਕੀਤੀ ਹੈ, ਹਰ ਸਮਾਗਮ ਸਾਡਾ ਸਾਡੇ ਪਿਆਰੇ ਵੀਰ, ਜਿਨ੍ਹਾਂ ਨੂੰ ਅਸੀਂ ਕਦੇ ਵੀ ਸੱਤ ਜਨਮਾਂ ਤੱਕ ਭੁੱਲ ਨਹੀਂ ਸਕਦੇ, ਸਾਡਾ ਵੀਰ ਸ਼ੁਭਦੀਪ ਸਿੰਘ ਸਿੱਧੂ, sidhumoosewala, ਅਸੀਂ ਹਰ ਚੀਜ਼ ਸਾਡੀ ਉਹਨਾਂ ਨੂੰ ਸਮਰਪਿਤ ਹੈ। ਕੋਸ਼ਿਸ਼ ਕਰਦੇ ਹੁੰਦੇ ਹਾਂ ਅਸੀਂ ਵੀ ਅਸੀਂ ਇੰਨਾ ਕੁ ਯੋਗਦਾਨ ਪਾਈਏ ਵੀ ਸਾਡੀ ਮਾਂ ਨੂੰ ਜਿੰਨੀ ਕੁ ਖੁਸ਼ੀ ਹੋ ਸਕਦਾ ਸਾਡੇ ਵੱਲੋਂ ਅਸੀਂ ਦੇ ਸਕੀਏ। ਅਸੀਂ ਸਿੱਧੂ ਤਾਂ ਬਣ ਨਹੀਂ ਸਕਦੇ, ਕਦੇ ਵੀ ਨਹੀਂ ਬਣ ਸਕਦੇ, ਪਰ ਮਾਤਾ ਦੇ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਨੂੰ ਹੌਸਲਾ ਦੇਣ ਦੇ ਲਈ ਅਸੀਂ ਅਕਸਰ ਕੋਸ਼ਿਸ਼ ਕਰਦੇ ਹਾਂ। ਭਾਵੇਂ ਸਾਡੇ ਤੋਂ ਸਾਡੇ ਵੀਰੇ ਦਾ ਦੁੱਖ ਕਦੇ ਨਹੀਂ ਝੱਲ ਹੋਣਾ। ਹਮੇਸ਼ਾ ਹੀ ਅਸੀਂ ਉਹਨਾਂ ਦੀ ਗੱਲ ਕਰਨ ਲੱਗੇ ਇਮੋਸ਼ਨਲ ਹੋ ਜਾਂਦੇ ਹਾਂ। ਹੁਣ ਵੀ ਅੰਦਰੋਂ ਮੇਰਾ ਜਿਗਰ ਆ ਜਿਹੜਾ ਉਹ ਰੋ ਰਿਹਾ, ਪਰ ਅਸੀਂ ਸਮਾਜ ਦੇ ਵਿੱਚ ਜਿਉਣਾ ਹੁੰਦਾ, ਸਮਾਜ ਦੇ ਵਿੱਚ ਵਿਚਰਨਾ ਹੁੰਦਾ, ਅਸੀਂ ਉਹਨਾਂ ਦੇ ਅਧੂਰੇ ਛੱਡੇ ਹੋਏ ਕੰਮਾਂ ਨੂੰ ਨੇਪਰੇ ਚਾੜ੍ਹਨਾ ਹੁੰਦਾ, ਉਹਨਾਂ ਦੇ ਦੇਖੇ ਹੋਏ ਸੁਪਨਿਆਂ ਨੂੰ ਅਸੀਂ ਪੂਰਾ ਕਰਨਾ ਹੁੰਦਾ। ਸੋ ਅੱਜ ਅਸੀਂ ਮਾਤਾ ਜੀ ਨੂੰ ਲੋਹੜੀ ਦਾ ਤਿਉਹਾਰ, ਹਰ ਸਾਲ ਆਪਾਂ ਧੀਆਂ ਨੂੰ ਲੋਹੜੀ ਦਿੰਦੇ ਆ। ਸਮਾਜ ਦੇ ਵਿੱਚ ਕੈਸੇ ਤਿਉਹਾਰ ਮਨਾਏ ਜਾਂਦੇ ਨੇ ਉਹਨਾਂ ਧੀਆਂ ਦੇ ਲਈ ਜਿਹੜੀਆਂ ਟੁੱਟੀਆਂ ਹੁੰਦੀਆਂ ਨੇ, ਜਿਨ੍ਹਾਂ ਨੂੰ ਕਿਤੋਂ ਨਾ ਕਿਤੋਂ ਅਧੂਰੀਆਂ ਨੇ। ਗੱਲਾਂ ਅਮੀਰੀ ਗਰੀਬੀ ਔਰਤਾਂ ਦੌਲਤਾਂ ਦੀ ਨਹੀਂ ਹੁੰਦੀ, ਪਰ ਰੂਹ ਦੀ ਹੁੰਦੀ ਹੈ। ਕਿਤੇ ਨਾ ਕਿਤੇ ਅਸੀਂ ਜਦੋਂ ਸਾਰੇ ਟੁੱਟੇ ਹੋਏ ਇੱਕ ਮੰਚ ਤੇ ਇਕੱਠੇ ਹੁੰਦੇ ਆ, ਇਹ ਸਾਡੇ ਤਿਉਹਾਰ, ਸਾਡੀਆਂ ਰਵਾਇਤਾਂ ਸਾਨੂੰ ਬੜਾ ਮਜ਼ਬੂਤ ਬਣਾਉਂਦੀਆਂ ਨੇ। ਤੁਸੀਂ ਸਾਰੇ ਜਾਣਦੇ ਹੋ ਵੀ ਸਾਡੇ ਜਿਹੜੇ ਅਸੀਂ ਬੰਦ ਹੋਈਆਂ ਤੀਆਂ ਦਾ ਮੇਲਾ ਆਰੰਭ ਕਰਿਆ, ਪਿੰਡ ਸਮਾਉਂ ਦੀਆਂ ਤੀਆਂ ਪੂਰੇ ਵਿਸ਼ਵ ਦੇ ਵਿੱਚ ਮਸ਼ਹੂਰ ਹੋਈਆਂ, ਪਿੰਡੋਂ ਪਿੰਡ ਵਿੱਚ ਤੀਆਂ ਲੱਗਣ ਲੱਗੀਆਂ। ਅਸੀਂ ਲੋਹੜੀ ਸੀ ਜਿਹੜੀ, ਇਹ ਵੀ ਬੜੀ ਦਿਲ ਦੇ ਨੇੜੇ ਆ। ਉਹਨਾਂ ਭੈਣਾਂ ਨੂੰ ਪਤਾ ਜਿਨ੍ਹਾਂ ਦੇ ਭਰਾ ਤੁਰ ਜਾਂਦੇ ਨੇ, ਉਹਨਾਂ ਮਾਵਾਂ ਨੂੰ ਪਤਾ ਜਿਨ੍ਹਾਂ ਦੇ ਜਿਗਰ ਦੇ ਟੁਕੜੇ ਤੁਰ ਤੁਰ ਜਾਂਦੇ ਨੇ। ਤੇ ਕਿਤੇ ਨਾ ਕਿਤੇ ਅਸੀਂ ਉਹਨਾਂ ਨੂੰ ਹੌਸਲਾ ਦੇਣ ਦੇ ਲਈ, ਉਹਨਾਂ ਨੂੰ ਸਤਿਕਾਰ ਦੇਣ ਦੇ ਲਈ ਅਸੀਂ ਇਹਨਾਂ ਤਿਉਹਾਰਾਂ ਨੂੰ ਮੁੜ ਸੁਰਜੀਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੋ ਸਾਡੀ ਤਮੰਨਾ ਸੀ, ਵੀਰੇ ਸਿੱਧੂ ਦੀ ਵੀ ਤਮੰਨਾ ਸੀ, ਉਹ ਜਿਉਂਦੇ ਜੀ। ਮੇਰੇ ਨਾਲ ਗੱਲ ਹੋਈ ਸੀ ਇੱਕ ਵਾਰ, ਮੈਨੂੰ ਬੜਾ।